ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਇੱਕ ਆਪਾਂ ਬਹੁਤ ਵੱਡੀ ਜੋ ਗੱਲ ਦਾ ਖੁਲਾਸਾ ਕਰਨ ਜਾ ਰਹੇ ਹਾਂ, ਜੋ ਕਿ Ranjit Singh dhadrian wale ਨੂੰ ਲੈ ਕੇ ਹਰ ਰੋਜ਼ ਚਰਚਾ ਦੇ ਵਿੱਚ ਜੋ ਵੀਡੀਓ ਹਰ ਰੋਜ਼ ਵਾਇਰਲ ਹੁੰਦੀਆਂ ਸੀ, ਨਵੇਂ ਤੋਂ ਨਵੇਂ ਚੈਨਲਾਂ ਤੇ ਵੀਡੀਓ ਅਪਲੋਡ ਹੁੰਦੀਆਂ ਸੀ ਵੀ ਢੱਡਰੀਆਂ ਵਾਲਾ ਇਹ ਆ ਜੀ, ਉਹ ਆ ਜੀ। ਤਾਂ ਜੋ ਬਈ ਅੱਜ ਆਪਾਂ ਹੁਣ ਜੋ ਸਾਰੀ ਗੱਲਬਾਤ ਤੁਹਾਨੂੰ ਦੱਸਾਂਗੇ, ਜਿਵੇਂ ਕਿ ਹਾਈ ਕੋਰਟ ਦਾ ਜੋ ਸੁਣਵਾਈ ਕੀ ਆ ਤੇ ਕੀ ਕਹਿਤਾ ਗਿਆ ਉਹਦੇ ਵਿੱਚ ਆਪਾਂ ਸਾਰੀ ਗੱਲਬਾਤ ਨੂੰ ਲੈ ਕੇ, ਕਿਉਂਕਿ ਜੋ ਦੋ ਹਜ਼ਾਰ ਬਾਰਾਂ ਦਾ ਮਾਮਲਾ ਸੀਗਾ, ਜੋ ਇੱਕ ਕੁੜੀ ਨੇ ਆਪਣੀ ਆਤਮ ਹੱਤਿਆ ਕੀਤੀ ਸੀ, ਜਾਨ ਦਿੱਤੀ ਗਈ ਸੀ ਗੇਟ ਦੇ ਵਿੱਚ, ਦੁਆਰ ਦੇ ਵਿੱਚ ਸਾਹਮਣੇ ਆ ਕੇ, ਤਾਂ ਉਹ ਗੱਲ ਹੈ ਕੀ ਆ, ਆਪਾਂ ਸਿੱਧਾ ਬਈ ਤੁਹਾਨੂੰ ਸਾਫ਼ ਜਿਵੇਂ ਆਪਾਂ ਸੁਣਿਆ ਹੀ ਆ ਇਹ ਖਬਰ, ਹਾਈ ਕੋਰਟ ਦੇ ਕੀ ਸੀ ਬਿਆਨ, ਤਾਂ ਹੁਣ ਆਪਾਂ ਤੁਹਾਨੂੰ ਉਹ ਦੱਸਣ ਜਾ ਰਹੇ ਆ ਅੱਜ। ਤੇ ਜੋ ਹਾਈ ਕੋਰਟ ਦੇ ਬਿਆਨ ਬਈ, ਜਿਹਦੇ ਵਿੱਚ ਕੀ ਹਾਈ ਕੋਰਟ ਦੇ ਬਿਆਨ ਦੇ ਵਿੱਚ ਇਹ ਬਰੀ ਹੋ ਚੁੱਕੇ ਨੇ, ਕੇਸ ਤੋਂ ਜੋ ਇਹਦੇ ਉੱਪਰ ਲਾਇਆ ਗਿਆ ਸੀ ਆਰੋਪ, ਜੋ ਉਹ ਗਲਤ ਸਾਬਤ ਹੋ ਗਈ, ਜਿਹਦੇ ਵਿੱਚ ਹਰ ਰੋਜ਼ ਲੋਕਾਂ ਹਰ ਰੋਜ਼ ਲੋਕਾਂ ਦੇ ਚੈਨਲਾਂ ਤੇ ਹਰ ਰੋਜ਼ ਆਉਂਦੀਆਂ ਰਹਿੰਦੀਆਂ ਸੀ ਵੀਡੀਓ, ਮੈਂ ਵੀ ਸੁਣ ਸੁਣਦਾ ਸੀ ਹਰ ਰੋਜ਼, ਕਿਉਂਕਿ ਕੁਝ ਕੁ ਚੈਨਲ ਸੀ ਵੀ ਫੇਕ ਵੀ ਪਾਉਂਦੇ ਸੀਗੇ। ਪਰ ਜੋ ਅੱਜ ਦੀ ਵੀਡੀਓ ਬਈ ਆਈ ਆ ਸਾਹਮਣੇ, ਉਹ ਕੀ ਬਈ ਜੋ Ranjit Singh dhadrian wale ਆਪਾਂ ਸਾਰੇ ਹੀ ਜਾਣਦੇ ਆ, ਜਿਹਦਾ ਕਿ ਲੱਖਾਂ ਕਰੋੜਾਂ ਦੀ ਗਿਣਤੀ ਦੇ ਵਿੱਚ ਲੋਕ ਗੁਣਗਾਨ ਸੁਣਦੇ ਆ, ਉਹਦਾ ਕੀਰਤਨ ਸੁਣਦੇ ਆ, ਪ੍ਰਮਾਤਮਾ ਦਾ ਨਾਮ ਲੈਂਦੇ ਆ। ਤਾਂ ਬਈ ਹਰ ਰੋਜ਼ ਜੋ ਲੋਕਾਂ ਦੇ ਸੁਣਨ ਨੂੰ ਫਿਰਦੇ ਸੀਗੇ ਵੀ ਢੱਡਰੀਆਂ ਵਾਲੇ ਦਾ ਇਹ ਹੋਊਗਾ ਜੀ, ਉਹ ਹੋਊਗਾ, ਲੋਕਾਂ ਨੂੰ ਇਹ ਸੀ ਉਹ ਜੇਲ੍ਹ ਜਾਣਗੇ, ਇਹ ਹੋਊਗਾ ਹਨਾ, ਉਹਨਾਂ ਉੱਪਰ ਜੋ ਧਾਰਾ ਲੱਗੀਆਂ ਸੀ, ਦੋ ਹਜ਼ਾਰ ਬਾਰਾਂ ਦਾ ਕੇਸ ਸੀ ਇਹ। ਤਾਂ ਬਾਈ ਉਹ ਜੋ ਗੱਲ ਸਿੱਧੀ ਉਹ ਸਾਫ਼ ਆਈ ਹੈ ਜੋ ਸਾਹਮਣੇ, ਆਪਾਂ ਹੁਣ ਤੁਹਾਨੂੰ ਉਹ ਦੱਸਾਂਗੇ, ਨਾ ਕਿ ਕੋਈ ਗੱਲ ਬਣਾ ਕੇ ਦੱਸੀਏ। ਜੋ ਕਿ ਬਾਈ ਆਪਾਂ ਹਾਈ ਕੋਰਟ ਦੇ ਜੋ ਜਿਵੇਂ ਗੌਰਵ ਯਾਦਵ ਦਾ ਤੁਸੀਂ ਪਰਸੋਂ ਚੌਥੇ ਦਾ ਬਿਆਨ ਵੀ ਸੁਣਿਆ ਸੀ, ਹੁਣ ਉਹਦੇ ਵਿੱਚ ਸਿੱਧਾ ਇਹ ਬਰੀ ਹੋ ਗਏ ਨੇ। ਤਾਂ ਹੁਣ ਬਈ ਜੋ ਹੁਣ ਦੀ ਵੀਡੀਓ ਆਈ ਹੈ ਸਾਹਮਣੇ, ਹੁਣ ਇਹ ਕੇਸ ਆ ਜੋ ਹਾਈ ਕੋਰਟ ਬੰਨਿਓ ਬਿਲਕੁਲ ਰੱਦ ਕੀਤਾ ਗਿਆ ਗਾ। ਜਿਵੇਂ ਆਪਾਂ ਨੂੰ ਹਰ ਰੋਜ਼ ਚਰਚਾ ਦਾ ਵਿਸ਼ਾ ਬਣਿਆ ਹੋਇਆ ਸੀ, ਜੋ ਵੀਡੀਓ ਹਰ ਰੋਜ਼ ਨਵੀਆਂ ਤੋਂ ਨਵੀਆਂ ਵੀਡੀਓ ਹਰ ਰੋਜ਼ ਅਪਲੋਡ ਹੁੰਦੀਆਂ ਸੀ ਇਹਨਾਂ ਦੇ ਖਿਲਾਫ, ਤਾਂ ਉਹ ਬਈ ਹੁਣ ਗਲਤ ਸਾਬਤ ਹੋ ਗਈਆਂ। ਸਾਰੇ ਚੈਨਲ ਜੋ ਆਉਂਦੇ ਸੀ ਅਪਲੋਡ ਹੁੰਦੀਆਂ ਵੀਡੀਓ, ਸਾਰੇ ਗਲਤ ਸਾਬਤ ਹੋ ਗਏ, ਕਿਉਂਕਿ ਆਪਣਾ ਤਾਂ ਆਪਣੇ ਚੈਨਲ ਤੋਂ ਕੋਈ ਫੇਕ ਵੀਡੀਓ ਪਾਈ ਨਹੀਂ, ਨਾ ਆਪਾਂ ਪਾਈਏ, ਕਿਉਂਕਿ ਬਈ ਇਹ ਵੀਡੀਓ ਦੇਸ਼ਾਂ ਵਿਦੇਸ਼ਾਂ 'ਚ ਪਾਉਣ ਜਾਣੀ ਹੁੰਦੀ ਆ, ਤਾਂ ਆਪਾਂ ਆਪਣੇ ਚੈਨਲ ਤੋਂ ਗਲਤ ਵੀਡੀਓ ਨਹੀਂ ਪਾਉਂਦੇ, ਕਿਉਂਕਿ ਬਈ ਜਿਹੜੇ ਹਿਸਾਬ ਨਾਲ ਉਹਦੇ ਮਗਰ ਲੋਕ ਭਾਰੀ ਗਿਣਤੀ ਦੇ ਵਿੱਚ ਲੋਕਾਂ ਦਾ ਜੋ ਇੱਕ ਜੇ ਦੇਖੀਏ ਹਰ ਰੋਜ਼ ਗੁਣਗਾਨ ਕਰਦੇ ਆ ਉਹ ਪ੍ਰਭੂ ਦਾ, ਪਰਮਾਤਮਾ ਦਾ, ਤੇ ਆਪਾਂ ਮੰਨਦੇ ਆਂਗੇ ਵੀ ਇੱਕ ਜੋ ਪਰਮਾਤਮਾ ਦਾ ਨਾਮ ਗੁਣਗਾਨ ਚੱਲਦਾ ਉੱਥੇ ਹਰ ਰੋਜ਼, ਤਾਂ ਕੀਰਤਨ ਹੁੰਦਾ, ਉਹਦੇ ਲੱਖਾਂ ਕਰੋੜਾਂ ਦੀ ਗਿਣਤੀ ਦੇ ਵਿੱਚ ਲੋਕ ਫੋਲੋ ਕਰਦੇ ਆ ਬਾਬੇ ਨੂੰ, ਤਾਂ ਹਰ ਰੋਜ਼ ਉੱਥੇ ਰੱਬ ਦਾ ਨਾਮ ਵੀ ਲੈਂਦੇ ਆ। ਤੇ ਬਾਕੀ ਜੋ ਗੱਲ ਵੱਡੀ ਹੈਗੀ, ਜੋ ਇਹ ਕਹਿੰਦੇ ਵੀ ਬਾਬਾ ਡੇਰੇ 'ਚ ਨਹੀਂ ਹੈਗਾ, ਹਰ ਰੋਜ਼ ਉੱਥੋਂ ਵੀਡੀਓ ਅਪਲੋਡ ਹੁੰਦੀ ਸੀ ਉਹਦੇ ਡੇਰੇ 'ਚੋਂ। ਤਾਂ ਬਾਕੀ ਇੱਕ ਗੱਲ ਜੋ ਹੋਰ ਮੇਨ ਬਹੁਤ ਵੱਡੀ ਜੋ ਆਈ ਹੈ ਸਾਹਮਣੇ, ਗੱਲ ਇਹ ਹੈ ਬਈ, ਜਿਹੜੇ ਹਿਸਾਬ ਨਾਲ ਇਹਨੇ ਬਾਬੇ ਜੀ ਨੇ ਆਪਦਾ ਬਾਬਾ ਜੀ ਦਾ ਬਿਆਨ ਵੀ ਹੈ ਜੋ ਉਹ ਕਹਿੰਦੇ ਵੀ ਜਿੱਦੇ ਇਹ ਹਾਦਸਾ ਵਾਪਰਦਾ ਉਸ ਦਿਨ ਬਾਬਾ ਡੇਰੇ 'ਚ ਹੈ ਨਹੀਂ ਸੀ, ਵੀ ਅਸੀਂ ਕਿਤੇ ਬਾਹਰ ਗਏ ਹੋਏ ਸੀ, ਸਾਨੂੰ ਕੋਈ ਗੱਲਬਾਤ ਦਾ ਬਿਲਕੁਲ ਕੋਈ ਪਤਾ ਨਹੀਂ ਸੀ ਵੀ ਕੀ ਹੋ ਰਿਹਾ ਕਿਤੇ, ਤਾਂ ਵੀ ਮੈਨੂੰ ਇਹ ਵੀ ਨਹੀਂ ਪਤਾ ਸੀ। ਜਦੋਂ ਇਹ ਗੱਲ ਹੋਈ ਆ ਉਸ ਵਕਤ ਮੈਂ ਉੱਥੇ ਹੈ ਨਹੀਂ ਸੀ ਮੌਜੂਦ, ਜਦੋਂ ਉਸ ਕੁੜੀ ਨੇ ਦਰਬਾਰ ਦੇ ਸਾਹਮਣੇ ਆ ਕੇ ਜ਼ਹਿਰ ਖਾ ਕੇ ਆਪਣੀ ਜਾਨ ਦਿੱਤੀ ਸੀ। ਹਾਲਾਂਕਿ ਮੈਂ ਉਦੋਂ ਮੌਜੂਦ ਹੈ ਨਹੀਂ ਸੀ, ਤਾਂ ਮੇਰੇ ਉੱਪਰ ਇਹ ਝੂਠਾ ਆਰੋਪ ਲਾਈ ਜਾਂਦੇ ਆ। ਜੇ ਕੋਈ ਗੱਲਬਾਤ ਹੁੰਦੀ ਤਾਂ ਫਿਰ ਹੋਰ ਵੀ ਲੋਕ ਯਾਰ ਜੋ ਡੇਰੇ ਦੇ ਵਿੱਚ ਆਉਂਦੇ ਆ, ਤਾਂ ਫਿਰ ਉਹ ਵੀ ਆਪਣੀ ਗੱਲ ਦਾ ਸਾਹਮਣੇ ਆ ਕੇ ਖੁਲਾਸਾ ਕਰ ਸਕਦੇ ਸੀ ਵੀ ਹਾਂ ਜੀ ਢੱਡਰੀਆਂ ਵਾਲਾ ਬਿਲਕੁਲ ਗੱਲ ਸਹੀ ਹੈ ਲੋਕਾਂ ਦੀ। ਪਰ ਜੋ ਬਈ ਆਪਾਂ ਗੱਲ ਹੁਣ ਇਹ ਕਹਿਣੇ ਆ ਵੀ ਜਿਵੇਂ ਯਾਰ ਮੇਨ ਗੱਡੀ ਮੇਨ ਗੱਲ ਜੋ ਵੱਡੀ ਆ, ਉਹ ਬਹੁਤ ਵੱਡੀ ਗੱਲ ਇਹ ਹੈਗੀ ਵੀ ਇੱਕੀ ਇੱਕੀ ਜੋੜਿਆਂ ਦੇ ਵਿਆਹ ਕਰਦੇ ਆ। ਮੈਂ ਹਰ ਵੀਡੀਓ 'ਚ ਹੀ ਬੋਲਦਾ, ਤਾਂ ਬਾਕੀ ਆਪਦੇ ਕੋਲੋਂ ਖਰਚਾ ਬਹੁਤ ਕਰਕੇ ਯਾਰ ਇੱਕੀ ਇੱਕੀ ਜੋੜਿਆਂ ਦੇ ਵਿਆਹ, ਤਾਂ ਹੋਰ ਵੀ ਬਹੁਤ ਭਲਾ ਕਰਦੇ ਆ। ਬਾਕੀ ਵੱਡੀ ਗੱਲ ਇਹ ਆ, ਜੋ ਪ੍ਰਮਾਤਮਾ ਦੇ ਨਾਲ ਹਰ ਰੋਜ਼ ਪ੍ਰਮਾਤਮਾ ਦਾ ਨਾਂ ਲੈਂਦਾ ਤਾਂ ਲੱਖਾਂ ਕਰੋੜਾਂ ਗਿਣਤੀ 'ਚ ਉਹ ਲਾਈਵ ਤੇ ਵੀ ਸੁਣਦੇ ਆ ਲੋਕ, ਤੇ ਉੱਥੇ ਜੋ ਪਹੁੰਚਦੇ ਆ ਭਾਰੀ ਗਿਣਤੀ ਦੇ ਵਿੱਚ, ਹਰ ਰੋਜ਼ ਉੱਥੇ ਗੁਣਗਾਨ ਚੱਲਦਾ, ਰੱਬ ਦਾ ਨਾਂ ਲੈਂਦੇ ਆ, ਉਹ ਵੀ ਇੱਕ ਚੰਗੀ ਗੱਲ ਆ। ਕਿਉਂਕਿ ਜਿਹੜੇ ਹਿਸਾਬ ਨਾਲ ਹੁਣ ਅਗਲੀ ਵੀਡੀਓ 'ਚ ਵੀ ਮੈਂ ਦੱਸਿਆ ਸੀ ਵੀ ਜੀ ਉਹ ਇੱਕ, ਪਰ ਲੋਕਾਂ ਦਾ ਕੀ ਕਹਿਣਾ ਬਈ, ਲੋਕ ਤਾਂ ਹਰ ਰੋਜ਼ ਬਹੁਤ ਯਾਰ ਮੈਂ ਕਹਿਣਾ ਖਿਲਾਫ ਗੰਦੀਆਂ ਤੋਂ ਗੰਦੇ ਸ਼ਬਦ ਬੋਲੇ ਜਾਂਦੇ ਸੀ ਬਾਬੇ ਨੂੰ। ਪਰ ਨਹੀਂ ਯਾਰ, ਆਪਾਂ ਇਹ ਕਹਿ ਨਹੀਂ ਸਕਦੇ ਜਿੰਨਾ ਚਿਰ ਜਿਵੇਂ ਹੁਣ ਕੋਰਟ ਦੇ ਹੱਥ ਸੀ ਫੈਸਲਾ, ਤਾਂ ਬਈ ਜਿੰਨਾ ਚਿਰ ਕੋਰਟ ਦਾ ਕੋਈ ਅੱਗੋਂ ਸੁਣਵਾਈ ਨਹੀਂ ਹੋਣ ਜਾ ਰਹੀ ਸੀ, ਓਨਾ ਚਿਰ ਕਿਸੇ ਨੂੰ ਫੇਕ ਪਾਉਣ ਦੀ ਫਾਇਦਾ ਵੀ ਨਹੀਂ ਵੀਡੀਓ ਪਾਉਣ ਦਾ। ਨਾ ਹੀ ਆਪਾਂ ਆਪਣੇ ਚੈਨਲ ਤੇ ਪਾਈ ਆ ਤੇ ਨਾ ਆਪਣੇ ਚੈਨਲ ਤੋਂ ਕੋਈ ਫੇਕ ਵੀਡੀਓ ਮਿਲੇ ਤੁਹਾਨੂੰ, ਕਿਉਂਕਿ ਆਪਾਂ ਸਬੂਤ ਦੇ ਆਧਾਰ ਤੇ ਗੱਲ ਕਰਦੇ ਆ। ਕਿਸੇ ਨੂੰ ਫੇਕ ਫੇਮ ਲੈਣ ਵਾਸਤੇ ਗਲਤ ਸਾਬਤ ਕਰਨਾ ਉਹ ਗਲਤ ਗੱਲ ਆ, ਕਿਉਂਕਿ ਇਹ ਦੇਸ਼ਾਂ ਵਿਦੇਸ਼ਾਂ 'ਚ ਜਾਂਦੀ ਹੈ ਵੀਡੀਓ। ਫੇਮ ਲੈਣ ਦੇ ਮਾਰੇ ਜੇ ਆਪਾਂ ਕਿੰਨਾ ਕੁ ਚਿਰ ਗਲਤ ਵੀਡੀਓ ਪਾਵਾਂਗੇ, ਕਿੰਨਾ ਕੁ ਚਿਰ ਆ ਸੱਚਾਈ ਅਕਸਰ ਨੂੰ ਸੱਚ ਦਾ ਸਾਥ ਜੋ ਦਿੰਦੇ ਆ ਲੋਕ, ਸੱਚਾਈ ਮੂਹਰੇ ਆ ਹੀ ਜਾਂਦੀ ਆ। ਜਿਵੇਂ ਕਿ ਹੁਣ ਬਾਬਾ ਜੀ ਬਈ ਉਹ ਕੋਰਟ ਦੇ ਵਿੱਚੋਂ ਬਿਲਕੁਲ ਬਰੀ ਹੋ ਚੁੱਕੇ, ਕੋਰਟ ਦੇ ਕੋਰਟ ਨੇ ਉਹ ਕੇਸ ਰੱਦ ਕਰਤਾ, ਜੋ ਜੋ ਦੋ ਹਜ਼ਾਰ ਬਾਰਾਂ ਦਾ ਕੇਸ ਸੀ ਉਹਨਾਂ ਉੱਪਰ ਦੁਬਾਰਾ ਹੁਣ ਦੋ ਹਜ਼ਾਰ ਚੌਵੀ 'ਚ ਓਪਨ ਹੋਇਆ ਸੀ। ਤਾਂ ਕਰਕੇ ਹੁਣ ਗੱਲ ਇਹੀ ਹੈ ਕਹਿਣਾ ਵੀ ਦੇਖੋ ਜੀ, ਆਪਣੇ ਚੈਨਲ ਤੋਂ ਕੋਈ ਫੇਕ ਵੀਡੀਓ ਨਹੀਂ ਆਉਂਦੀ, ਤਾਂ ਨਾ ਆਪਾਂ ਪਾਈਏ। ਜੋ ਪੰਜਾਬ 'ਚ ਹੁੰਦਾ ਆਪਾਂ ਤੁਹਾਡੇ ਤੱਕ ਉਹ ਖਬਰ ਪਹੁੰਚਾਉਣੇ ਆ। ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਤੇ ਜੋ ਪੰਜਾਬ 'ਚ ਹੁੰਦਾ ਆਪਾਂ ਉਹ ਖਬਰ ਪਹੁੰਚਾਉਣੇ ਆ, ਜਾਗਰਤ ਕਰਨਾ ਚਾਹੁੰਦੇ ਆ ਆਪਣੇ ਪੰਜਾਬ ਨੂੰ। ਕਿਉਂਕਿ ਕੋਈ ਵੀ ਖਬਰ ਆਉਂਦੀ ਹੈ ਜੋ ਤੇ ਆਪਾਂ ਪਹਿਲਾ ਨੰਬਰ ਤੁਹਾਡੇ ਨਾਲ ਸਾਰੀ ਸਾਂਝੀ ਗੱਲ ਕਰ ਦਿੱਤੀ ਜਾਂਦੀ ਹੈ। ਜਿਵੇਂ ਕੱਲ੍ਹ ਡੱਲੇਵਾਲ ਨੂੰ ਲੈ ਕੇ ਇਹ ਬੇਹੋਸ਼ ਹੋ ਕੇ ਡਿੱਗ ਗਏ ਸੀ, ਉਹ ਵੀ ਇੱਕ ਬਜ਼ੁਰਗ ਪਚੱਤਰ ਸਾਲ ਦਾ, ਜੋ ਧਰਨੇ ਵਿੱਚ ਹਜੇ ਤੱਕ ਧਰਨਾ ਜਾਰੀ ਆ, ਆਪਾਂ ਉਹ ਖਬਰ ਵੀ ਪਹੁੰਚਾਈ ਸੀ। ਕਿਉਂਕਿ ਜੋ ਗੱਲ ਹੁੰਦੀ ਆ ਪਹਿਲਾਂ ਆਪਾਂ ਸੁਣਦੇ ਹਾਂ ਉਹਨੂੰ ਚੰਗੀ ਤਰੀਕੇ ਨਾਲ, ਫਿਰ ਆਪਾਂ ਗੱਲ ਦਾ ਖੁਲਾਸਾ ਸਾਰੇ ਪੰਜਾਬ ਦੇ ਸਾਹਮਣੇ ਕਰਦੇ ਹਾਂ। ਆਪਣੇ ਚੈਨਲ ਤੋਂ ਕੋਈ ਫੇਕ ਨਿਊਜ਼ ਨਹੀਂ ਆਉਂਦੀ, ਨਾ ਆਵੇ ਤੇ ਨਾ ਆਪਾਂ ਪਾਈਏ। ਹਾਂ, ਜੋ ਵੀਡੀਓ 'ਚ ਸੱਚ ਹੋਊ ਉਹ ਮੈਂ ਤੁਹਾਨੂੰ ਕਈ ਵੀਡੀਓ ਦੇ ਵਿੱਚ ਸੁਣਵਾਇਆ ਵੀ, ਦਿਖਾਇਆ ਵੀ ਦਿੰਨੇ ਆਪਾਂ ਜੋ ਗੱਲਬਾਤ ਹੁੰਦੀ ਹੈ। ਚਲੋ ਜੀ, ਇੰਨੀ ਕੁ ਅਪੀਲ ਕਰਦੇ ਹਾਂ ਆਪਾਂ ਫਿਰ ਤੋਂ ਆਪਣੇ ਪੰਜਾਬੀ ਭੈਣਾਂ ਨੂੰ, ਭਰਾਵਾਂ ਨੂੰ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਬਾਈ, ਵੀਡੀਓ ਨੂੰ ਭਰਾ ਬਣ ਕੇ ਚੰਗੀ ਤਰ੍ਹਾਂ ਪਹਿਲਾਂ ਸੁਣਿਆ ਕਰੋ ਤੇ ਇੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਆਪਾਂ ਤੁਹਾਡੇ ਵਾਸਤੇ ਹਰ ਰੋਜ਼ ਬਈ ਨਵੀਂ ਤੋਂ ਨਵੀਂ ਨਿਊਜ਼ ਲੈ ਕੇ ਆਉਂਦੇ ਆ, ਜੋ ਪੰਜਾਬ 'ਚ ਹੁੰਦਾ ਆਪਾਂ ਉਹ ਖਬਰ ਲੈ ਕੇ ਆਉਂਦੇ ਹੈਗੇ। ਤਾਂ ਜਿੱਥੋਂ ਤੱਕ ਵੀਡੀਓ ਜਾਂਦੀ ਹੈ ਜੀ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਇੱਕ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ ਜੀ। ਧੰਨਵਾਦ।